ਅੱਜ ਅਸੀਂ ਦੇਵ ਨਰਸਰੀ 'ਤੇ ਆਏ ਤੇ ਬਾਈਆਂ ਤੋਂ ਬੂਟੇ ਲੈ ਕੇ ਚੱਲੇ ਆਂ, ਪਿੱਛੇ ਟਰਾਲੀ ਦੇ ਵਿੱਚ ਪਏ ਆ ਬੂਟੇ। ਔਰ ਬਹੁਤ ਵਧੀਆ ਜਾਣਕਾਰੀ ਬੂਟਿਆਂ ਬਾਰੇ ਦਿੱਤੀ ਔਰ ਸਾਨੂੰ ਘੱਟੋ ਘੱਟ 3 ਘੰਟੇ ਲੱਗ ਗਏ। ਰਸ਼ ਹੀ ਇਹਨਾਂ ਕੋਲ ਇੰਨਾ ਜ਼ਿਆਦਾ ਸੀ ਵੀ ਪੰਜਾਬ ਹਰਿਆਣੇ ਤੋਂ ਨਾਮਵਰ ਜਿਹੜੇ ਹੈਗੇ ਆ ਸਟੇਟਾਂ, ਰਾਜਸਥਾਨ ਤੋਂ ਆ, ਹੁਣੇ ਗੰਗਾ ਨਗਰ ਤੋਂ ਆਏ ਸੀਗੇ, ਉਹ ਕਹਿੰਦੇ ਵੀ ਸਾਨੂੰ ਬੂਟੇ ਦਿਓ। ਇਸ ਕਰਕੇ ਕਹਿੰਦੇ ਤੁਸੀਂ ਤਾਂ ਲੋਕਲ ਜਾਣਾ, ਲੇਟ ਜਾ ਵੜੋ, ਪਰ ਸਾਡੀ ਵਾਰੀ ਹੁਣ ਆਈ ਹੈ। ਅਸੀਂ 11 ਵਜੇ ਦੇ ਆਏ ਹਾਂ, ਹੁਣ ਸਾਡੀ ਵਾਰੀ ਆ। ਬਹੁਤ ਵਧੀਆ ਜਾਣਕਾਰੀ ਦਿੱਤੀ। ਆਮ ਨਰਸਰੀ ਤੇ ਆਪਾਂ ਜਾਂਦੇ ਹਾਂ, ਅਗਲਾ ਕਹਿੰਦਾ ਬੂਟੇ ਆ ਚੁੱਕੋ ਜੀ, ਲੈ ਜਾਓ, ਲਾ ਲਓ, ਪਰ ਇਹਨਾਂ ਨੇ ਇਹ ਗੱਲ ਪੂਰੀ ਜਾਣਕਾਰੀ ਦਿੱਤੀ ਵੀ।
ਹਾਂਜੀ ਬਾਈ, ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗੀ ਵੀ ਜਿਹੜੀ ਗਾਈਡੈਂਸ ਬਾਈ ਹੋਰੀ ਦਿੰਦੇ ਆ ਨਾ ਆਪਾਂ ਨੂੰ, ਇੱਕ ਨਰਸਰੀ 'ਚ ਆਪਾਂ ਜਾਂਦੇ ਆ, ਆਪਾਂ ਨੂੰ ਬੂਟੇ ਦੇ ਦਿੱਤੇ ਜਾਂਦੇ ਆ, ਆਪਾਂ ਪੈਸੇ ਦਿੰਦੇ ਆ, ਉਹ ਬੂਟੇ ਦੇ ਦਿੰਦੇ ਆ, ਬਸ ਇੱਥੋਂ ਤੱਕ ਰਿਸ਼ਤਾ ਹੁੰਦਾ ਹੈ। ਪਰ ਬਾਕੀ ਇਹ ਨਰਸਰੀ ਦੇ ਨਾਲ ਚਲਾਉਣ ਦੇ ਨਾਲ ਨਾਲ ਇੱਕ ਬਹੁਤ ਚੰਗੀ ਗਾਈਡੈਂਸ ਵੀ ਦਿੰਦੇ ਆ, ਡਾਕਟਰ ਹੈ ਤੇ ਉਸ ਹਿਸਾਬ ਨਾਲ ਵੀ ਬੂਟੇ ਨੂੰ ਕੀ ਬਿਮਾਰੀ ਹੈ, ਕੀ ਫਲ ਆਊਗਾ, ਕਿਹੜੀ ਵੈਰਾਈਟੀ ਹੈ, ਕਿਹੜੀ ਵੈਰਾਈਟੀ ਲਾਉਣੀ ਚਾਹੀਦੀ ਆਪਾਂ ਨੂੰ, ਉਹ ਮਤਲਬ ਉਹ ਗਾਈਡੈਂਸ ਬਹੁਤ ਮਹੱਤਵ ਰੱਖਦੀ ਹੈ ਇੱਕ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਸਾਰਾ ਟਾਈਮ ਜੇ ਇਹੀ ਪਾਸੇ ਦੇਵਾਂਗੇ।
ਉਹਨੂੰ ਕੀ ਕਰਾਂਗੇ, ਪੱਤੇ ਤਾਂ ਆਪਾਂ ਕੋਈ ਚੱਟਣੇ ਨਹੀਂ, ਹਨਾ। ਉਹ ਗੱਲ ਆ ਵੀ ਨਿਕਲਣਾ ਚਾਹੀਦਾ ਜੋ ਹੁੰਦਾ ਬਈ, ਇਹ ਆਪਾਂ ਨੂੰ ਤਸੱਲੀ ਆ ਬਈ ਜੇ ਕੋਈ ਲੈ ਜਾਓਗੇ ਨਾ, ਗਾਰੰਟੀ ਹੈ, ਲਾਂਭਾ ਨਹੀਂ ਆਉਂਦਾਗਾ, ਠੀਕ ਹੈ। ਲਾਂਭਾ ਉਹ ਤਾਂ ਬਈ ਲੋਕ ਆਪੇ ਜਾਣੋਂ ਹਟ ਜਾਣਗੇ। ਹੁਣ ਬਾਈ ਕੋਲੇ ਮੈਂ ਕੱਲ ਵੀ ਬੈਠਾ ਰਿਹਾ ਹੁਸ਼ਿਆਰਪੁਰੋਂ, ਕਿ ਮੈਂ ਨਾ ਪੂਰੇ ਪੰਜਾਬ 'ਚ ਤਾਂ ਆਉਂਦੇ ਹੀ ਆਉਂਦੇ, ਰਾਜਸਥਾਨ ਹਰਿਆਣੇ ਤੋਂ ਵੀ। ਨਹੀਂ ਤਾਂ ਨਰਸਰੀ ਸਾਡੇ ਇੱਥੇ ਹੁਣ ਘੱਟੋ ਘੱਟ 500 ਨਰਸਰੀ ਹੈ। ਅਸੀਂ ਇੰਨੀਆਂ ਨਰਸਰੀਆਂ ਛੱਡ ਕੇ ਉੱਥੇ ਜਾਂਦੇ ਹਾਂ, ਕੋਈ ਗੱਲ ਆ ਤਾਂ ਹੀ ਜਾਂਦੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਡਾ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਡਿਮਰਾ ਮੇਰਾ ਨਾਂ ਹੈ ਤੇ ਇੱਥੋਂ ਮੈਂ ਤੀਜੀ ਵਾਰ ਬੂਟੇ ਲੈ ਕੇ ਚੱਲਿਆ। ਇਹ ਮੇਰਾ ਮਸੇਰ ਹੈ, ਅਮਰੀਕਾ ਤੋਂ ਆਇਆ, ਕਾਕਾ ਪ੍ਰਧਾਨ, ਪਿੰਡ ਆਲਮ ਵਾਲਾ, ਬਾਘੇ ਪੁਰਾਣੇ ਦੇ ਨਾਲ। ਇਹਨੂੰ ਮੈਂ ਇੱਥੇ ਸਪੈਸ਼ਲ ਲੈ ਕੇ ਆਇਆ। ਬਹੁਤ ਸੋਹਣੇ ਬਾਈ ਦੇਵ ਕੋਲੇ ਬੂਟੇ ਹੁੰਦੇ ਆ, ਸਿਰਾ ਹੀ ਹੈ। ਚਲੋ ਪ੍ਰਧਾਨ ਸਾਹਿਬ, ਤੁਸੀਂ ਕਹੋ।
ਜਿਹੜੇ ਕਹਿੰਦੇ ਨਾ ਵੀ ਇੱਥੇ ਸੇਬ ਨਹੀਂ ਲੱਗਦੇ, ਆ ਦੇਖੋ, ਸੇਬਾਂ ਨਾਲ ਬੂਟੇ ਭਰੇ ਪਏ ਆ।
ਪਾਲ ਸਿੰਘ ਨੰਬਰਦਾਰ, ਪਿੰਡ ਬਰੀਵਾਲਾ।
ਇਹ ਬਰੀਵਾਲਾ ਕੋਟਕਪੂਰੇ ਲਾਗੇ ਜੀ?
ਹਾਂਜੀ ਹਾਂ, ਸਰਾਏ ਨਾਗਾ ਦੇ ਕੋਲੇ।
ਜੀ ਜੀ।
ਵੀਰ ਜੀ, ਮੈਂ ਨਾ 2019 ਤੋਂ ਲੱਗਿਆ ਬੂਟੇ ਲਾਉਣ। ਮੈਨੂੰ ਸ਼ੌਂਕ ਸੀ ਤੇ ਮੈਂ ਕਈ ਤਰ੍ਹਾਂ ਦੇ ਬੂਟੇ ਲਿਆ ਕੇ ਲਾਏ ਆ, ਤੇ ਪਰ ਹੁਣ ਇੱਥੋਂ ਮੈਂ ਤੀਜੀ ਵਾਰ ਬੂਟੇ ਲੈਣ ਆਇਆ।
ਜੀ ਜੀ।
ਤੇ ਜਿਹੜੇ ਪਹਿਲਾਂ ਬਹੁਤ ਸੋਹਣੀ ਗਰੋਥ ਹੈ ਤੇ ਬਾਈ ਜੀ, ਬਾਕੀ ਸਰਪੰਚ ਸਾਹਿਬ ਜਾਣਕਾਰੀ ਹੈ ਜਿਹੜੀ ਬਹੁਤ ਵਧੀਆ ਦਿੰਦੇ ਆ।
ਜੀ।
ਇੰਨੀ ਬੰਦਾ ਹੋਰ ਜਾਣਕਾਰੀ ਨਹੀਂ ਦਿੰਦਾ।
ਨਹੀਂ, ਜਿਹੜੇ ਬੂਟੇ ਆਪਾਂ ਪਹਿਲਾਂ ਲਾਏ ਸੀ ਹੋਰ ਨਰਸਰੀ ਲੈ ਲੈ ਕੇ, ਉਹ ਕਿਵੇਂ, ਰਿਜ਼ਲਟ ਨਹੀਂ ਮਿਲਿਆ ਫਿਰ?
ਨਹੀਂ, ਰਿਜ਼ਲਟ ਤਾਂ ਕੁਛ ਓਡਾ ਵਧੀਆ ਨਹੀਂ, ਚੱਲੇ ਨਹੀਂ ਜਾਣੀ ਪੂਰੇ ਵਧੀਆ।
ਚੱਲੇ ਨਹੀਂ,
ਹਾਂ, ਵੀ ਜਿਹੜੀਆਂ ਚਾਰ ਪੰਜ ਜਿਵੇਂ ਮਲੇਰਕੋਟਲੇ ਵਾਲੀਆਂ, ਉਹ ਨਹੀਂ ਠੀਕ ਰਹੇ ਜੀ।
ਉਹ ਮੰਨ ਕੇ
ਹਾਂ, ਹਾਂ, ਨਹੀਂ, ਉਹ ਮਲੇਰਕੋਟਲੇ ਵਾਲਾ ਬੂਟਾ ਸਾਡੇ ਤਾਂ ਕੋਈ ਵੀ ਨਹੀਂ ਫਿੱਟ ਰਿਹਾ ਜੀ। ਤੇ ਇੱਥੋਂ ਮੈਂ ਹੁਣ ਤੀਜੀ ਵਾਰ ਤੁਹਾਡੇ ਕੋਲ ਲੈ ਹੀ ਚੱਲਿਆ।
ਚਲੋ, ਧੰਨਵਾਦ ਜੀ।
ਧੰਨਵਾਦ, ਮਿਹਰਬਾਨੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਾਡਾ ਭਰਾ ਹੈ, ਮਹਾਰਾਜ ਇਹਨੂੰ ਹੋਰ ਤਰੱਕੀਆਂ ਬਖਸ਼ੇ ਔਰ ਇਹਦੇ ਕੰਮ 'ਚ ਹੋਰ ਬਰਕਤ ਪਾਵੇ।
ਤੇ ਇਹਨਾਂ ਕੋਲੋਂ ਅਸੀਂ ਆਏ ਆ ਤੀਸਰੀ ਵਾਰ ਬੂਟੇ ਲੈਣ, ਤੇ ਇਹਨਾਂ ਦੇ ਬਹੁਤ ਵਧੀਆ ਕੁਆਲਿਟੀ ਹੈ ਬੂਟਿਆਂ ਦੀ। ਬਾਕੀ ਮੇਨ ਗੱਲ ਹੈ ਵੀ ਇਹ ਆਪਣੇ ਜ਼ਿਮੀਂਦਾਰਾਂ ਇੱਕ ਜਿਹੜੀ ਨਰਸਰੀ ਹੈ, ਜਿੱਥੋਂ ਸਾਨੂੰ ਜਾਣਕਾਰੀ ਬਹੁਤ ਵਧੀਆ ਦਿੰਦੇ ਨੇ। ਕਦੇ ਵੀ ਸਾਨੂੰ ਇਹ ਨਹੀਂ ਲੱਗਾ ਵੀ ਇੱਥੇ ਫਾਰਮੈਲਿਟੀ ਹੈ ਕੁਝ ਵੀ।
ਚਲੋ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ ਬਾਈ ਅੱਜ ਆਇਆ ਸੀ ਦੇਵ ਨਰਸਰੀ ਤੇ।
ਤੇ ਬਾਈ ਜੀ ਦੇਵ ਨੇ ਬੜੇ ਵਧੀਆ ਪਲਾਂਟਸ ਦਿੱਤੇ ਜੀ, ਅੰਬਾਂ ਦੇ, ਸਾਰੇ ਫਰੂਟਸ ਦੇ ਜੀ। ਤੇ ਲੈ ਕੇ ਜੀ ਰਾਜਸਥਾਨ ਚੱਲੇ ਆ। ਗੁਲਾਬੇ ਵਾਲਾ ਪਿੰਡ ਹੈ ਜੀ ਸਾਡਾ ਜੀ।
ਐਡਰੈਸ ਬੋਲ। ਜੀ ਜੀ ਜੀ।
ਤੇ 52 ਜੀ ਹੈ, 52 ਜੀ।
ਇਹ ਕਿੰਨੇ, ਇਹ ਕਿਹੜਾ ਤੁਹਾਡਾ? ਓਕੇ ਓਕੇ ਓਕੇ, ਠੀਕ ਹੈ
ਹਾਂਜੀ ਹਾਂਜੀ, ਨਹੀਂ ਬੜੇ ਇਹਨਾਂ ਕੋਲੇ ਬੜੀ ਵਧੀਆ ਸਾਰੀ ਕਲੈਕਸ਼ਨ ਹੈਗੀ ਹੈ ਜੀ ਸਾਰੇ ਫਰੂਟਸ ਦੀ।
ਜੀ ਜੀ।
ਅਗਲੀ ਵਾਰੀ ਹੋਰ ਲੈ ਕੇ ਜਾਵਾਂਗੇ, ਐਤਕੀ ਥੋੜਾ ਜਲਦੀ ਸੀ।
ਮੈਂ ਹਰਮਨ ਗਿੱਲ, ਪਿੰਡ ਮੂਸਲੀ, ਸਰਸੇ ਤੋਂ।
ਉੱਚੀ ਬੋਲੋ।
ਅਸੀਂ ਆਏ ਸੀ ਜੀ Dev Nursery Jalalabad ਪੌਦੇ ਲੈਣ। ਇੱਥੋਂ ਅਸੀਂ ਬਹੁਤ ਪੌਦੇ ਲਏ ਆ, ਫਰੂਟਾਂ ਦੇ ਪੌਦੇ ਖਾਸ ਕਰ ਬਹੁਤ ਵਧੀਆ ਇਹਨਾਂ ਦੇ, ਤੇ ਸਾਰੇ ਅਸੀਂ ਲੈ ਕੇ ਚੱਲੇ ਆ ਜੀ। ਬਹੁਤ ਵਧੀਆ ਪਰਸਨ ਹੈ ਡਾਕਟਰ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਜੀ ਸਾਡਾ ਤੀਜੀ ਵਾਰੀ ਅਸੀਂ ਇੱਥੋਂ ਬੂਟੇ ਲੈ ਕੇ ਚੱਲੇ ਆਂ ਜੀ, ਇੱਥੋਂ ਜੀ ਦੇਵ ਨਰਸਰੀ ਤੋਂ। ਤੇ ਪਿਛਲੇ ਸਾਲ ਅੰਬ ਲਾਏ ਸੀ ਬਾਈ ਜੀ, ਤੇ ਐਤਕੀ ਉਹਨਾਂ ਦੇ ਪੂਰਾ ਫਰੂਟ ਲੱਗਿਆ ਜੀ। ਉਹਨਾਂ ਨੇ ਆਪਣੇ ਬੂਰ ਚੱਕ ਕੇ ਬਾਈ ਜੀ ਉਹਨਾਂ ਦੇ ਫਰੂਟਿੰਗ ਹੋਈ ਵੀ ਹੈ ਜੀ।
ਆਪਣਾ ਐਡਰੈਸ ਬੋਲਿਓ ਪਹਿਲਾਂ।
ਪਿੰਡ ਸਾਡਾ ਬਾਈ ਜੀ ਗੁਲਾਬੇ ਵਾਲਾ ਜੀ, 52 GB, ਤਹਿਸੀਲ ਸ਼੍ਰੀ ਕਰਨਪੁਰ ਜੀ ਤੇ ਡਿਸਟ੍ਰਿਕਟ ਸ਼੍ਰੀ ਗੰਗਾਨਗਰ।
ਰਾਜਸਥਾਨ 'ਚ ਹੈ ਨਾ?
ਹਾਂਜੀ, ਤੇ ਬਾਈ ਜੀ ਹੋ ਗਏ ਅਸੀਂ ਤੀਜੀ ਚੌਥੀ ਵਾਰੀ ਬਾਈ ਹੋਰਾਂ ਕੋਲੇ ਆਏ ਆ ਜੀ, ਇੱਥੋਂ ਪਲਾਂਟਸ ਲੈ ਕੇ ਚੱਲੇ ਆ।
ਕੁਆਲਿਟੀ ਇਹਨਾਂ ਨਾਲ ਦੀ ਕਿਤੋਂ ਨਹੀਂ ਮਿਲਦੀ। ਭਾਵੇਂ ਕੋਈ ਲੱਖ ਸਸਤੇ ਜ਼ਰੂਰ ਦਿੰਦੇ ਹੋਣਗੇ ਲੋਕ। ਹੁਣ ਇਹਦੇ ਵਿੱਚ ਵੇਖੋ, ਆਹ ਕੋਈ ਹਾਲ ਹੈ, ਦੱਸੋ ਕੋਈ ਕਮੀ ਹੈ? ਪੱਤਿਆਂ ਨਾਲੋਂ ਜ਼ਿਆਦੇ ਬੇਰ ਨੇ। ਕੁਆਲਿਟੀ ਬੋਲਦੀ ਬਈ ਇਹਨਾਂ ਦੀ ਕੁਆਲਿਟੀ।
ਹਾਂਜੀ ਸਰ, ਤੇ ਕਿੱਥੋਂ ਆਏ ਹੋ ਜੀ?
ਹਾਂਜੀ, ਕਰਨਾਲ ਤੋਂ ਆਇਆ ਜੀ, ਪਿੰਡ ਬਾਲੂ, ਡਿਸਟ੍ਰਿਕਟ ਕਰਨਾਲ, ਹਰਿਆਣਾ ਤੋਂ।
ਜੀ ਜੀ ਜੀ।
ਤੇ
ਤੇ ਤੁਸੀਂ ਇੰਨੀ ਦੂਰ ਬੂਟੇ ਲੈਣ ਕਿਉਂ ਆਏ ਹੋ?
ਮੈਂ ਤੁਹਾਡਾ ਨਾਂ ਸੁਣਿਆ ਸੀ ਜੀ, ਬਹੁਤ ਰਿਸ਼ਤੇਦਾਰਾਂ ਨੇ ਕਿਹਾ ਤੇ ਫਿਰ ਇਸ ਕਰਕੇ ਇੱਥੇ ਆਏ ਆ ਜੀ।
ਜੀ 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 ਜੀ।
ਤੇ ਬਹੁਤ ਵੇਖ ਕੇ ਬੜਾ ਮਨ ਖੁਸ਼ ਹੋਇਆ, ਜ਼ਿਮੀਂਦਾਰ ਭਰਾ ਹੋ ਜੀ, ਤੇ ਬੂਟੇ ਵੀ ਬਹੁਤ ਚੰਗੇ ਲੱਗੇ ਨੇ, ਫਲ ਵੀ ਲੱਗਾ ਜੀ।
ਜੀ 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 ਜੀ। Okay okay okay.
ਤੇ ਆਪਾਂ।
ਬਹੁਤ ਵਧੀਆ ਬੂਟੇ। ਅਸੀਂ ਜੀ ਤੀਜੀ ਵਾਰ ਨਰਸਰੀ ਇਸ ਤੇ ਆਏ ਆ, ਬਹੁਤ ਵਧੀਆ ਬੂਟੇ ਨੇ ਜੀ। ਮਿਕਸ ਫਰੂਟ ਲੈ ਕੇ ਗਏ ਆ, ਇੱਕ ਬੂਟਾ ਦੂਸਰਾ ਜਿਹੜਾ ਸੀ ਉਹ ਜਿਹੜਾ ਮਿਕਸ ਤੋਂ ਬਿਨਾਂ ਇੱਕ ਹੋਰ ਸੀ ਬੂਟਾ ਜਿਹੜਾ ਆੜੂ।
ਜੀ ਜੀ।
ਆੜੂ ਬਹੁਤ ਜਿਹੜਾ ਆੜੂ ਨੂੰ ਬਹੁਤ ਟੇਸਟ, ਇੰਨਾ ਟੇਸਟ ਉਹਨਾਂ ਦਾ ਮੈਂ ਨਾ ਵੀ ਬਹੁਤ ਜ਼ਿਆਦਾ।
ਐਵੇਂ ਜਿਹੜਾ ਇੱਥੋਂ ਲੋਕਲ ਫਰੂਟ ਆਪਣੇ ਹੁੰਦੇ ਆ, ਇਹ ਬੂਟੇ ਪਹਿਲਾਂ ਤੁਸੀਂ ਲਾਏ ਹੋਣੇ ਆ?
ਨਾ ਨਾ, ਬਿਲਕੁਲ, ਅਸੀਂ ਤੀਜੀ ਵਾਰ ਇੱਥੋਂ ਨਰਸਰੀ ਤੋਂ ਆਏ ਆ ਜੀ।
ਜੀ ਜੀ।
ਬਹੁਤ ਵਧੀਆ ਬੂਟੇ ਨੇ, ਇੱਥੋਂ ਹੀ ਲੈ ਕੇ ਜਾਂਦੇ ਹਾਂ ਅਸੀਂ ਨਰਸਰੀ।
ਤੁਹਾਡਾ ਨਾਮ ਕੀ?
ਹਰਦਿਆਲ ਸਿੰਘ ਜੀ, ਕਮਾਲ ਵਾਲਾ ਪਿੰਡ, ਫਾਜ਼ਿਲਕਾ ਜ਼ਿਲ੍ਹਾ, ਅਰਨੀਆ ਤਹਿਸੀਲ।
ਜ਼ਿਲ੍ਹਾ ਫਾਜ਼ਿਲਕਾ। ਆਂਟੀ ਜੀ ਕਿਵੇਂ ਸੁਣ?
ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਮਹਿੰਦਰ ਸਿੰਘ ਸਰਪੰਚ ਪਿੰਡ ਮੀਨੇ ਵਾਲੀ ਤੋਂ, ਤੇ ਅੱਜ ਆਏ ਸੀ ਭਰਾ ਦੇਵ ਕੋਲ ਬੂਟੇ ਲੈਣ। ਤੇ ਪਹਿਲਾਂ ਵੀ ਬੂਟੇ ਘੱਟ ਤੋਂ ਘੱਟ 2-3 ਸਾਲ ਪਹਿਲਾਂ ਵੀ ਲੈ ਗਏ ਆ, ਥੋੜੇ ਕੁ ਟਾਈਮ ਬਾਅਦ ਚ ਲੈ ਗਏ, ਤੇ ਬਹੁਤ ਵਧੀਆ ਬੂਟੇ ਨੇ ਅਮਰੂਦਾਂ ਦੇ, ਤੇ ਵੱਧ ਤੋਂ ਵੱਧ ਇੱਥੇ ਆਓ ਤੇ ਬੂਟੇ ਲੈ ਕੇ ਜਾਓ ਜੀ।
ਇਹਨਾਂ ਬੂਟਿਆਂ ਦੇ ਵਿੱਚ ਇਹ ਫਰਕ ਹੁੰਦਾ ਵੀ ਜਿਹੜੇ ਕੰਪਨੀਆਂ ਦੇ ਕੋਲੇ ਲਾਇਸੈਂਸ ਹੈ ਔਰ ਜਿਨ੍ਹਾਂ ਕੋਲੇ ਮਦਰ ਪਲਾਂਟ ਆ। ਮਦਰ ਪਲਾਂਟ ਦਾ ਮਤਲਬ ਵੀ ਬਿਮਾਰੀਆਂ ਤੋਂ ਰਹਿਤ, ਉਹਨਾਂ ਤੋਂ ਗ੍ਰਾਫਟਿੰਗ ਕਰਕੇ ਉਹ ਬੂਟੇ ਜਿਹੜੀ ਨੀਲਕੰਠ ਕੰਪਨੀ ਬਣਾਉਂਦੀ ਆ, ਜਿਹੜੇ ਕਿ ਬੂਟੇ ਮਰਦੇ ਵੀ ਘੱਟ ਆ ਤੇ ਬੂਟਿਆਂ ਨੂੰ ਫਲ ਫਰੂਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ।
ਜੀ ਜੀ।
ਹੈ ਸਰ?
ਤੁਸੀਂ ਕਿੱਥੋਂ
ਅਸੀਂ ਜੀ ਡਿਸਟ੍ਰਿਕਟ ਕਪੂਰਥਲਾ, ਰਾਏਪੁਰ ਪੀਰ ਬਖਸ਼ ਤੋਂ ਆਏ ਹਾਂ ਜੀ।
ਜੀ? ਤੁਹਾਡਾ ਨਾਮ, ਸ਼ੁਭ ਨਾਮ?
ਸਾਡਾ ਨਾਮ ਸਤਵਿੰਦਰ ਸਿੰਘ ਜੀ।
ਜੀ ਜੀ। ਤੇ
ਔਰ ਬਹੁਤ ਵਧੀਆ ਬੂਟੇ ਮਿਲਦੇ ਨੇ ਜੀ। ਹਰ ਇੱਕ ਵੀਰ ਭੈਣ ਭਰਾ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੋਂ ਬੂਟੇ ਲਿਆ ਕੇ ਇੱਕ ਵਾਰੀ ਜ਼ਰੂਰ ਲਗਾ ਕੇ ਦੇਖੋ।
ਬਹੁਤ ਨਰਸਰੀਆਂ ਤੇ ਗਏ ਅਸੀਂ।
ਜੀ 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 ਜੀ
ਉਵੇਂ ਨਹੀਂ ਮਿਲਦਾਗਾ। ਇੱਥੇ ਬੂਟੇ ਤੁਹਾਡੇ ਕੋਲ ਬਹੁਤ ਵਧੀਆ ਮਿਲਦੇ ਆ।
ਜੀ, ਸੋ ਆਓ ਜੀ।
ਲੈ ਕੇ ਚੱਲਦੇ ਆਪਾਂ Dev Nursery ਤੋਂ, ਅਸੀਂ ਮਸ਼ਹੂਰੀ ਸੁਣ ਕੇ ਆਏ ਆ ਤੁਹਾਡੀ।
ਚਲੋ ਵਧੀਆ ਜੀ।
ਮੈਂ ਹਰਪ੍ਰੀਤ ਸਿੰਘ, ਪਿੰਡ ਜੌੜਾ, ਤਹਿਸੀਲ ਜੀਰਾ। ਅਸੀਂ ਬਾਈ ਦੇਵ ਦੀ ਨਰਸਰੀ ਤੇ ਆਏ ਆ। ਬਹੁਤ ਵਧੀਆ ਵੈਰਾਈਟੀ ਆ ਤੇ ਬਹੁਤ ਵਧੀਆ ਸਲਾਹ ਦਿੰਦੇ ਆ। ਅਸੀਂ ਘੱਟੋ ਘੱਟ 40-50 ਬੂਟੇ ਲੈ ਕੇ ਚੱਲੇ ਬਾਈ ਜੀ ਕੋਲੋਂ।
ਮੇਰਾ ਨਾਮ ਅਮਨ ਕੰਬੋਜ, ਪਿੰਡ ਬਾਜੇਕੇ ਤੋਂ। ਮੈਂ ਦੇਵ ਬਾਈ ਕੋਲੋਂ ਬੂਟੇ ਕਾਫੀ ਸਾਰੇ ਲੈ ਕੇ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਰੈੱਡ ਚਿੱਲੀ ਇੱਕ ਅਮਰੂਦ ਬਹੁਤ ਵਧੀਆ ਬੂਟਾ ਹੈ ਤੇ ਜਿਹਦਾ ਫਲ ਅਸੀਂ ਤੋੜਿਆ ਪਹਿਲੀ ਵਾਰੀ ਤੇ ਕੁਆਲਿਟੀ ਵੀ ਬਹੁਤ ਵਧੀਆ ਹੈ।
ਤੁਹਾਨੂੰ
ਇਹਨਾਂ ਦੇ ਪੌਦੇ ਜਿਹੜੇ ਆ ਬਹੁਤ ਕੁਆਲਿਟੀ ਵਾਲੇ ਆ।
ਆਪਦਾ ਐਡਰੈਸ
ਤੇ ਮੇਰਾ ਪਿੰਡ ਛੇਪੀਐਸ ਆ, ਤਹਿਸੀਲ ਹਸਨਗਰ ਆ, ਜ਼ਿਲ੍ਹਾ ਸ਼੍ਰੀ ਗੰਗਾਨਗਰ, ਔਰ ਮੈਂ ਇੱਥੋਂ ਪੌਦੇ ਲੈ ਕੇ ਜਾਂਦਾ। ਬਹੁਤ ਵਧੀਆ ਵੀਰ ਦਾ ਕੰਮ ਆ ਤੇ ਜ਼ਰੂਰ ਇੱਥੋਂ ਪੌਦੇ ਲਓ।
ਜੀ ਮੇਰਾ ਪਿੰਡ ਖੋਸਾ ਜਲਾਲ, ਨਾਮ ਗੁਰਬਚਨ ਸਿੰਘ, ਜ਼ਿਲ੍ਹਾ ਮੋਗਾ, ਉੱਥੇ ਰਹਿਣ ਵਾਲਾ ਮੈਂ। ਮੈਂ ਇਹਨਾਂ ਦੀ ਵੀਡੀਓ ਵੇਖੀ ਫੇਸਬੁੱਕ ਤੇ, ਚੰਗੇ ਬੂਟੇ ਲੱਗੇ ਸਾਨੂੰ, ਮੈਂ ਬੂਟੇ ਲੈ ਕੇ ਚੱਲਿਆ ਜੀ ਹੁਣ ਉਹਨਾਂ ਤੋਂ।
ਤੁਹਾਡੇ
ਮੈਂ ਬਲਜਿੰਦਰ ਸਿੰਘ ਘਾਂਗਾ ਜੀ। ਅਸੀਂ ਅੱਜ ਦੇਵ ਵੀਰ ਕੋਲ ਆਏ ਆ ਬੂਟੇ ਲੈਣ। ਬਹੁਤ ਵਧੀਆ ਬੂਟੇ ਮਿਲੇ ਆ, ਬਹੁਤ ਵਧੀਆ ਕੁਆਲਿਟੀ ਦੇ ਆ। ਜਿਵੇਂ ਕਿ ਤੁਸੀਂ ਦੇਖਿਆ ਹੋਣਾ ਪਿਛਲੀ ਵੀਡੀਓ 'ਚ ਅਲਫਾਜ਼ੋ ਦੇ ਬੂਟੇ, ਆਹ ਵੇਖੋ ਤੁਹਾਡੇ ਸਾਹਮਣੇ ਅਲਫਾਜ਼ੋ ਲੈ ਕੇ ਚੱਲੇ ਆ। ਬਹੁਤ ਵਧੀਆ ਕੁਆਲਿਟੀ ਦੇ ਆ। ਮੇਰੇ ਵੀਰ ਸਾਰੇ ਜ਼ਰੂਰ ਪਹੁੰਚੇ ਇਹਨਾਂ ਕੋਲ ਵੱਧ ਤੋਂ ਵੱਧ।
ਰੱਖ ਲੇਗਾ ਮੈਂ ਆਪ ਨਹੀਂ ਆਇਆ ਤਾਂ ਮਾਲ ਮੂਲ ਸਟਾਰ ਰੱਖੇ ਦਾ ਬਦਲ ਕੇ।
ਇਹ ਉੱਤੇ ਲੱਗੂਗਾ।
ਹਾਂਜੀ, ਮੇਰਾ ਨਾਮ ਫਰਮਾਨ ਹੈ।
ਕਿੱਥੋਂ ਆਏ ਵੀਰ ਜੀ?
ਮੈਂ, ਹਾਂਜੀ, ਅਸੀਂ ਆਏ ਹਾਂ ਰਾਵਸਰ ਤੋਂ।
ਜੀ ਜੀ। ਤੇ
ਪਹਿਲਾਂ ਮੇਰੀ ਦੇਵ ਬਾਈ ਨਾਲ ਗੱਲ ਹੁੰਦੀ ਸੀ ਇੱਥੋਂ। ਮੈਂ ਜਦੋਂ ਇਹਨਾਂ ਬਾਈ ਦੀ ਵੀਡੀਓ ਵੇਖੀ ਆ, ਵੀਡੀਓ ਮੈਨੂੰ ਚੰਗੀ ਲੱਗੀ। ਲੋਕ ਇੱਥੋਂ ਵਧੀਆ ਕੁਆਲਿਟੀ ਦੇ ਬੂਟੇ ਲੈ ਕੇ ਜਾਂਦੇ ਸੀ, ਉਹ ਬੂਟੇ ਮੈਨੂੰ ਵੀ ਪਸੰਦ ਆਏ। ਸਾਡੇ ਏਰੀਏ 'ਚ ਵੀ ਵਾਧੂ ਬੂਟੇ ਗਏ ਨੇ।
ਜੀ ਜੀ।
ਤਾਂ ਕਰਕੇ ਮੈਂ ਕਿਹਾ ਆਪਾਂ ਵੀ ਕੁਆਲਿਟੀ ਦੇ ਬੂਟੇ ਲੈ ਕੇ ਵੇਖੀਏ ਬਾਈ ਤੋਂ। ਇੱਥੇ ਆਏ, ਸਾਨੂੰ ਬਹੁਤ ਚੰਗਾ ਲੱਗਿਆ। ਸਾਨੂੰ ਵਾਕਈ ਇੱਥੇ ਲੱਗਿਆ ਜਿਵੇਂ ਕੁਆਲਿਟੀ ਵਧੀਆ ਮਿਲਦੀ ਏ।
ਜੀ ਜੀ।
ਇੱਥੇ ਬਹੁਤ ਬਾਹਰੋਂ ਬਾਹਰੋਂ ਲੋਕ ਆਈ ਜਾਂਦੇ ਨੇ। ਅਸੀਂ ਬੂਟੇ ਲੈ ਕੇ ਬਹੁਤ ਖੁਸ਼ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਸਿੰਘ, ਪਿੰਡ ਦੇਸੂ ਮਲਕਾਣਾ ਤੇ ਮੰਡੀ ਕਾਲਾਂਵਾਲੀ ਹਰਿਆਣਾ ਤੋਂ ਆਇਆ ਬੂਟੇ ਲੈਣ। ਪਹਿਲਾਂ ਵੀ ਮੈਂ ਇੱਥੋਂ ਪੌਦੇ ਲੈ ਗਿਆ ਸੀ, ਉਹ ਬਹੁਤ ਵਧੀਆ ਚੱਲੇ ਤੇ ਹੁਣ ਦੁਬਾਰਾ ਫੇਰ ਲੈਣ ਆਇਆ।